ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਰਵਨੀਤ ਬਿੱਟੂ ਤੇ ਬਿਕਰਮ ਸਿੰਘ ਮਜੀਠੀਆ ਦੇ ਇੱਕ ਕਤਲ ਦੇ ਨਾਲ ਮਾਮਲਾ ਜੁੜ ਗਿਆ। ਯਾਨੀ ਵਾਰਸ ਪੰਜਾਬ ਦੇ ਇੱਕ ਚੈਟ ਜਿਹੜੀ ਗਰੁੱਪ ਦੇ ਵਿੱਚ ਆ ਗਈ ਹੈ, ਤਾਂ ਉਹ ਸਾਹਮਣੇ ਆ ਚੁੱਕੀ ਹੈ। ਔਰ ਪੂਰਾ ਸੱਚ ਕੀ ਹੈ, ਇਹਦਾ ਪੂਰਾ ਨਿਚੋੜ ਕੀ ਹੈ, ਤੁਹਾਡੇ ਸਾਹਮਣੇ ਧਰਾਂਗੇ ਕਿ ਅਕਸਰ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਬੀਜੇਪੀ ਦੇ ਲੀਡਰ ਰਵਨੀਤ ਬਿੱਟੂ, ਦੋਵਾਂ ਦੇ ਕਤਲ ਦੀ ਇੱਕ ਸਾਜ਼ਿਸ਼ ਰਚੀ ਜਾਂਦੀ ਹੈ ਔਰ Amritpal Singh ਦੇ ਨਾਲ ਜੁੜ ਜਾਂਦਾ ਮਾਮਲਾ। ਯਾਨੀ ਉਹਨਾਂ ਨੇ ਇੱਕ ਵਾਰਸ ਪੰਜਾਬ ਦੇ ਗਰੁੱਪ ਦੇ ਵਿੱਚ ਪੂਰਾ ਵੇਰਵਾ ਲਿਖਿਆ ਹੋਇਆ ਕਿ ਭਾਈ ਰਵਨੀਤ ਬਿੱਟੂ ਦਾ ਪਹਿਲਾ ਨੰਬਰ ਲੱਗਣਾ, ਉਹਦਾ ਕਤਲ ਕਰ ਦੇਣਾ। ਔਰ ਦੂਜੇ ਪਾਸੇ ਇੱਕ ਨਾਮ ਬਹੁਤ ਵੱਡੇ ਯਾਨੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਵੀ ਆ ਜਾਂਦਾ। ਔਰ ਪੂਰਾ ਮਾਮਲਾ ਕੀ ਹੈ, ਤੁਹਾਡੇ ਸਾਹਮਣੇ ਧਰਾਂਗੇ ਕਿ ਅਕਸਰ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਬੋਲਬਾਲਾ ਪੰਜਾਬ ਦੇ ਅੰਦਰ Amritpal Singh ਦਾ ਹੋ ਰਿਹਾ। ਯਾਨੀ ਦੋ ਹਜ਼ਾਰ ਸਤਾਈ ਦੇ ਮੌਕੇ ਨੂੰ ਲੈ ਕੇ ਇੱਕ ਪਾਸੇ ਮਾਨ ਸਰਕਾਰ ਵੀ ਡਰੀ ਹੋਈ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਕਿਤੇ Amritpal Singh ਨਾ ਬਣ ਜੇ। ਔਰ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਵੱਡੇ ਹੁੰਗਾਰੇ ਦੇ ਨਾਲ ਤਲਵੰਡੀ ਸਾਬੋ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲਦਾ ਭਾਈ Amritpal Singh ਨੂੰ। ਫਿਰ ਉਸ ਦਿਨ ਤੋਂ ਸ਼ੁਰੂਆਤ ਹੁੰਦੀ ਹੈ ਕਿ Amritpal Singh ਦੀ ਇੱਕ ਐਨਐਸਏ ਵਧਾਈ ਜਾਂਦੀ ਹੈ। ਔਰ ਜਦੋਂ ਐਨਐਸਏ ਵੱਧਦੀ ਹੈ ਤਾਂ ਫੇਰ ਕਿਹਾ ਜਾਂਦਾ ਕਿ Amritpal Singh ਦੇ ਸਮਰਥਕ ਜਾਂ ਫਿਰ ਕੋਈ ਹੋਰ ਬਹੁਤ ਵੱਡੀ ਸਾਜ਼ਿਸ਼, ਕਿਹੜੇ ਬੰਦੇ ਦੀ ਸਾਜ਼ਿਸ਼ ਹੈ ਜਿਹੜਾ ਕਿ ਰਵਨੀਤ ਬਿੱਟੂ ਔਰ ਬਿਕਰਮ ਸਿੰਘ ਮਜੀਠੀਆ, ਇੱਥੋਂ ਤੱਕ ਕਿ ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਆ ਕੇਂਦਰ ਦੇ ਵਿੱਚ, ਉਹਨਾਂ ਦੇ ਵੀ ਕਤਲ ਦੀ ਸਾਜ਼ਿਸ਼ ਰਚੀ ਗਈ ਹੈ। ਔਰ ਨੰਬਰ ਰੱਖਿਆ ਗਿਆ ਪਹਿਲਾ ਰਵਨੀਤ ਬਿੱਟੂ ਦੇ ਕਤਲ ਦਾ, ਦੂਜਾ ਬਿਕਰਮ ਸਿੰਘ ਮਜੀਠੀਆ, ਤੀਸਰਾ ਯਾਨੀ ਅਮਿਤ ਸ਼ਾਹ ਗ੍ਰਹਿ ਮੰਤਰੀ ਸਾਡੇ ਦੇਸ਼ ਦੇ। ਔਰ ਇਹਦੇ ਪਿੱਛੇ ਦੀ ਕਹਾਣੀ ਕੀ ਹੈ, ਜਿਹੜੀ ਮੀਡੀਆ ਦੇ ਵਿੱਚ ਅੱਗ ਦੀ ਤਰ੍ਹਾਂ ਖਬਰ ਫੈਲੀ ਆ, ਪਹਿਲਾਂ ਮੈਂ ਤੁਹਾਨੂੰ ਉਹੀ ਸੁਣਾਉਂਗਾ। ਉਸ ਤੋਂ ਬਾਅਦ ਇਹ ਮਾਮਲਾ ਕੀ ਆ, ਉਹਦੇ ਤੱਕ ਵੀ ਜਿਹੜੀ ਕਿ ਪੂਰੀ ਤਹਿ ਤੱਕ ਪੂਰੀ ਖਬਰ ਤੁਹਾਡੇ ਸਾਹਮਣੇ ਧਰਨੀ ਹੈ। ਅੰਮ੍ਰਿਤਪਾਲ ਦੇ ਸਮਰਥਕਾਂ ਲਈ, ਪੰਜਾਬ ਦੇ ਲੋਕਾਂ ਦੇ ਲਈ ਬੇਹੱਦ ਜ਼ਿਆਦਾ ਸੁਣਨ ਲਾਇਕ ਖਬਰ ਹੈ, ਕਿਉਂਕਿ ਮਾਮਲਾ ਕਤਲ ਦੇ ਨਾਲ ਜੁੜਿਆ। ਤਾਂ ਪਹਿਲਾਂ ਹੁਣ ਇਹ ਵੀਡੀਓ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਇੱਕ ਖਬਰ ਜਿਹੜੀ ਅਸੀਂ ਸਾਂਝੀ ਕਰਨ ਜਾ ਰਹੇ ਹਾਂ ਕਿ ਵਾਰਿਸ ਪੰਜਾਬ ਦੇ ਅਹ, ਨਾਮ ਦੇ ਕਥਿਤ ਗਰੁੱਪ ਦੀ ਇੱਕ WhatsApp chat ਸਾਹਮਣੇ ਆਈ ਹੈ ਔਰ WhatsApp chat viral ਹੋਈ। ਉਹ ਚੈਟ ਵਾਇਰਲ ਹੋਣ ਤੋਂ ਬਾਅਦ ਇਸ ਗੱਲ ਤੇ ਵਿਵਾਦ ਖੜਾ ਹੋ ਗਿਆ, ਕਿਉਂਕਿ ਜਿਹੜੀ ਚੈਟ ਵਾਇਰਲ ਹੋਈ ਹੈ ਉਹ ਵਾਟਸ- ਵਾਰਿਸ ਪੰਜਾਬ ਦੇ ਗਰੁੱਪ ਦੇ ਨਾਮ ਤੇ ਹੈ। ਇਹ ਕਥਿਤ WhatsApp chat ਹੈ ਔਰ ਜਿਸ ਦੇ ਵਿੱਚ ਕਈ ਗੱਲਾਂ ਦਾ ਜ਼ਿਕਰ ਕੀਤਾ ਗਿਆ। ਜਿਹੜੇ ਵੀ ਉਸ WhatsApp group ਦੇ ਮੈਂਬਰ ਨੇ, ਉਹ ਆਪਸ ਦੇ ਵਿੱਚ ਕੋਈ ਗੱਲਬਾਤ ਕਰ ਰਹੇ ਨੇ ਔਰ ਮੋਟੇ ਤੌਰ ਤੇ ਗੱਲਬਾਤ ਦਾ ਮਜ਼ਮੂਨ ਇਹ ਹੈ ਕਿ Amritpal Singh ਦੀ ਐਨਐਸਏ ਵਧਾਉਣ ਤੋਂ ਬਾਅਦ ਹੁਣ ਕੀ ਕਦਮ ਚੱਕੇ ਜਾਣ, ਕਿਹੜੇ-ਕਿਹੜੇ ਵਿਅਕਤੀ ਜ਼ਿੰਮੇਵਾਰ ਨੇ, ਉਹਨਾਂ ਦੇ ਖਿਲਾਫ ਕਿਸ ਤਰੀਕੇ ਦੀ ਮੁਹਿੰਮ ਚਲਾਈ ਜਾਵੇ। ਇੱਥੋਂ ਤੱਕ ਉਸ ਕਥਿਤ ਚੈਟ ਦੇ ਵਿੱਚ ਕਿਹਾ ਗਿਆ ਕਿ ਸੋਧਾ ਲਾਇਆ ਜਾਵੇ ਔਰ ਕਿਹੜੇ ਵਿਅਕਤੀ ਸੋਧਾ ਲਾਉਣ ਦੇ ਲਈ ਅੱਗੇ ਆਉਣਗੇ। ਇਸ ਤਰੀਕੇ ਦੀਆਂ ਗੱਲਾਂ ਬਾਤਾਂ ਨੇ ਔਰ ਉਸ ਤੇ ਪ੍ਰਤੀਕਰਮ ਆਇਆ ਹੈ ਮਿਨਿਸਟਰ ਆਫ ਸਟੇਟ ਰਵਨੀਤ ਸਿੰਘ ਬਿੱਟੂ ਦਾ, ਜਿਹੜੇ ਕੇਂਦਰੀ ਰਾਜ ਮੰਤਰੀ ਨੇ, ਕਿਉਂਕਿ ਉਸ WhatsApp chat ਦੇ ਵਿੱਚ ਰਵਨੀਤ ਬਿੱਟੂ ਦਾ ਜ਼ਿਕਰ ਹੈ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਜ਼ਿਕਰ ਹੈ, ਉਸ ਦੇ ਵਿੱਚ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਦਾ ਜ਼ਿਕਰ ਹੈ, ਉਸ ਦੇ ਵਿੱਚ ਸ਼੍ਰੋਮਣੀ ਉਸ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਜ਼ਿਕਰ ਹੈ। ਉਹ ਸਾਰੀ ਜਿਹੜੀ WhatsApp chat viral ਹੋਈ ਸੀ, ਰਵਨੀਤ ਬਿੱਟੂ ਨੇ ਇਹ WhatsApp chat viral ਹੋਣ ਤੋਂ ਬਾਅਦ ਸਖਤ ਕਾਰਵਾਈ ਮੰਗੀ ਹੈ ਕਿ ਇਸ ਤਰੀਕੇ ਦੇ ਜਿਹੜੇ ਖਾਲਿਸਤਾਨੀ ਅਨਸਰ ਨੇ, ਜਿਹੜੇ ਐਸੀਆਂ ਸਾਜ਼ਿਸ਼ਾਂ ਘੜ ਰਹੇ ਨੇ, ਉਹਨਾਂ ਦੇ ਖਿਲਾਫ ਜਾਂ ਉਹਨਾਂ ਨੂੰ ਮਾਰਨ ਦੀਆਂ, ਉਸ ਤੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਬਿੱਟੂ ਨੇ ਕਿਹਾ ਕਿ ਇਹ ਲੀਡਰਾਂ ਦੇ ਕਤਲ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਇਸ ਕਥਿਤ ਚੈਟ ਦੇ ਵਿੱਚ ਰਵਨੀਤ ਬਿੱਟੂ ਤੇ ਮਜੀਠੀਆ ਨੂੰ ਟਾਰਗੇਟ ਕਰਨ ਦੀ ਚਰਚਾ ਹੈ ਔਰ ਪੰਜਾਬ 'ਚ ਬਿੱਟੂ ਨੇ ਕਿਹਾ ਹੈ ਕਿ ਇਹ ਪੰਜਾਬ ਦੇ ਵਿੱਚ ਮੁੜ ਅਸਥਿਰਤਾ ਪੈਦਾ ਕਰਨ ਦੀ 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 ਕੋਸ਼ਿਸ਼ ਹੈ।
ਦੇਖੋ, ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਹਾਹਾਕਾਰ ਮੱਚ ਚੁੱਕੀ ਹੈ ਭਾਈ Amritpal Singh ਨੂੰ ਲੈ ਕੇ। ਦਰਅਸਲ ਇਹ ਜਿਹੜੀ ਚੈਟ ਹੈ, ਇਹ ਪੁਸ਼ਟੀ ਨਹੀਂ ਹੋਈ ਕਿ ਭਾਈ Amritpal Singh ਦੇ ਗਰੁੱਪ ਬੰਨੀਓ ਜਾਂ ਬਿਲਕੁਲ ਭਾਈ Amritpal Singh ਨੇ ਕਰਵਾਈ ਹੈ, ਇਹਦੀ ਕੋਈ ਵੀ ਪੁਸ਼ਟੀ ਨਹੀਂ ਹੋਈ। ਔਰ ਦੂਜੇ ਪਾਸੇ ਕਿਹਾ ਤਾਂ ਇਹ ਵੀ ਜਾ ਰਿਹਾ ਕਿ ਇਹ ਬਹੁਤ ਵੱਡੀ ਸਾਜ਼ਿਸ਼ ਹੈ, ਯਾਨੀ ਖੁਦ ਸਰਕਾਰ ਕਰ ਸਕਦੀ ਹੈ ਕਿ ਇਹਦਾ ਜਿਹੜਾ ਮਾਮਲਾ ਜੁੜਿਆ Amritpal Singh ਦਾ, ਸਿਰਫ ਮੁੱਖ ਮੰਤਰੀ ਬਣਨ ਦੇ ਕਰਕੇ ਬਹੁਤ ਵੱਡੀ ਸਾਜ਼ਿਸ਼ Amritpal Singh ਦੇ ਖਿਲਾਫ ਆਮ ਆਦਮੀ ਪਾਰਟੀ ਦੇ ਦੁਆਰਾ ਵੀ ਰਚੀ ਜਾ ਸਕਦੀ ਹੈ, ਕਿਉਂਕਿ Amritpal Singh ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਤੁਸੀਂ ਸਾਰੇ ਅਕਸਰ ਜਾਣਦੇ ਹੋ। ਔਰ ਦੂਸਰੇ ਪਾਸੇ ਜਿਹੜੇ ਉਹਦੇ ਬਾਕੀ ਦੇ ਸਾਥੀ ਨੇ, ਉਹ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕਰਕੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਪੰਜਾਬ ਦੇ ਵਿੱਚ ਬੰਦ ਕੀਤੇ ਗਏ ਨੇ। ਤਾਂ ਹੁਣ ਤੁਸੀਂ ਆਪ ਸਮਝੋ, ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ, ਉਸ ਬੰਦੇ ਦੇ ਉੱਤੋਂ ਯਾਨੀ ਕਿਵੇਂ ਸਰਕਾਰ ਡਰਦੀ ਹੈ ਪੰਜਾਬ ਦੀ ਔਰ ਕਿਵੇਂ ਯਾਨੀ ਕੇਂਦਰ ਨੂੰ ਵੀ ਭਾਜੜਾਂ ਪੈ ਜਾਂਦੀਆਂ ਨੇ। ਅਕਸਰ ਤੁਸੀਂ ਵੇਖਿਆ ਵਿਰੋਧੀ ਪਾਰਟੀਆਂ ਜਿੰਨੀਆਂ ਵੀ ਨੇ, ਚਾਰ ਪਾਰਟੀਆਂ ਨੇ, ਅਕਾਲੀ ਦਲ ਬਾਦਲ ਕੇ ਔਰ ਕਾਂਗਰਸ ਹੈ, ਫਿਰ ਬੀਜੇਪੀ ਆ ਜਾਂਦੀ ਹੈ, ਫਿਰ ਝਾੜੂ ਸਰਕਾਰ ਆ ਜਾਂਦੀ ਹੈ। ਤਾਂ ਇਹਨਾਂ ਚਾਰਾਂ ਦੇ ਵਿੱਚੋਂ ਕੋਈ ਨਹੀਂ ਚਾਹੁੰਦਾ ਕਿ ਭਾਈ Amritpal Singh ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਬਾਹਰ ਆਵੇ, ਕਿਉਂਕਿ ਪੰਜਾਬ ਦੇ ਲੋਕ ਸਿਰਫ ਇੱਕੋ ਹੀ ਮੋਹਰ ਲਾ ਚੁੱਕੇ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ Amritpal Singh ਨੂੰ ਪੰਜਾਬ ਦਾ ਸੀਐਮ ਬਣਾਉਣਾ ਹੈ। ਤਾਂ ਹੁਣ ਕਿਤੇ ਨਾ ਕਿਤੇ ਜਿਹੜੀ ਤਲਵੰਡੀ ਸਾਬੋ ਵਾਲੀ ਕਾਨਫਰੰਸ ਹੋਈ ਸੀ, ਉਸ ਕਾਨਫਰੰਸ ਨੇ ਪੂਰੇ ਪੰਜਾਬ ਭਰ ਦੀਆਂ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਜਾਂ ਕੇਂਦਰ ਦੇ ਵਿੱਚ ਨੇ, ਤਾਂ ਉਹਨਾਂ ਦੀ ਨੀਂਦ ਉਡਾ ਦਿੱਤੀ ਹੈ। ਕਿਹਾ ਜਾ ਰਿਹਾ ਕਿ ਭਾਈ Amritpal Singh ਦੇ ਸਮਰਥਕਾਂ ਨੇ ਕਤਲ ਦੀ ਸਾਜ਼ਿਸ਼ ਰਚੀ ਹੈ, ਪਰ ਇਹ ਕਿਤੇ ਨਾ ਕਿਤੇ ਸਿੱਧ ਨਹੀਂ ਹੁੰਦੀ ਕਿ ਇਹ Amritpal Singh ਦੇ ਬੰਨੀਓਂ ਰਚੀ ਹੈ ਜਾਂ ਫਿਰ ਉਹਦੇ ਸਮਰਥਕਾਂ ਬੰਨੀਓਂ ਰਚੀ ਹੈ ਜਾਂ ਫਿਰ ਕੋਈ ਸਰਕਾਰ ਸਰਕਾਰ ਵੀ ਕਰ ਸਕਦੀ ਹੈ। ਤਾਂ ਹੁਣ ਵੇਖਣ ਵਾਲੀ ਗੱਲ ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਰਕਾਰ ਪੰਜਾਬ ਦੀ ਜਾਂ ਫਿਰ ਹੋਰ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, Amritpal Singh ਦੇ ਪਿਤਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਉਹਦੀ ਜਾਨ ਨੂੰ ਖਤਰਾ ਹੈ, ਕਿਉਂਕਿ ਇਕੱਲੇ ਨੂੰ ਡਿਬਰੂਗੜ੍ਹ ਦੇ ਵਿੱਚ ਰੱਖਿਆ ਗਿਆ। ਇੱਕ ਆਮ ਜਿਹਾ ਬੰਦਾ ਵੀ ਸਮਝ ਲੈਂਦਾ ਕਿ ਨੌ ਸਾਥੀਆਂ ਨੂੰ ਲਿਆ ਕੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਕੀਤਾ, ਤਾਂ ਦੂਜੇ ਪਾਸੇ ਦਸਵਾਂ ਬੰਦਾ ਕੌਣ ਸੀ? ਭਾਈ Amritpal Singh, ਜਿਨ੍ਹਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ, ਜਾਣ ਬੁੱਝ ਕੇ ਰੱਖਿਆ ਗਿਆ। ਪੰਜਾਬ ਦੇ ਲੋਕ ਕਹਿ ਰਹੇ ਨੇ, ਪੰਜਾਬ ਦਾ ਉਹ ਪਰਿਵਾਰ ਕਹਿ ਰਿਹਾ, ਭਾਈ Amritpal Singh ਦੇ ਪਿਤਾ ਕਹਿ ਰਹੇ ਨੇ ਕਿ ਸਾਡੇ ਬੱਚੇ ਨੂੰ ਜਾਨ ਦਾ ਖਤਰਾ ਹੈ, ਯਾਨੀ ਉਹਦੀ ਜਾਨ ਤੇ ਬਣੀ ਹੋਈ ਹੈ, ਉਹਨੂੰ ਮਰਵਾ ਵੀ ਸਕਦੀ ਹੈ ਸਰਕਾਰ, ਕਿਉਂਕਿ ਸਿੱਧਾ ਜਿਹਾ ਕਹੀਏ ਤਾਂ ਉਸ ਤੋਂ ਇੰਨਾ ਖੌਫ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਮੋਹਰ ਤਲਵੰਡੀ ਤੋਂ ਲੱਗੀ ਹੈ, ਉਹ ਸਾਰੇ ਸਿੰਘਾਂ ਨੇ ਕਿਹਾ ਕਿ ਅਸੀਂ ਭਾਈ Amritpal Singh ਨੂੰ ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਬਣਾਵਾਂਗੇ। ਤੇ ਭਾਈ Amritpal Singh ਦੇ ਦੋਵੇਂ ਜਿਹੜੇ ਐਡਵੋਕੇਟ ਵਕੀਲ ਨੇ, ਹਰਪਾਲ ਸਿੰਘ ਖਾਰਾ ਤੇ ਇਮਾਨ ਸਿੰਘ ਖਾਰਾ, ਉਹਨਾਂ ਨੇ ਵੀ ਬਹੁਤ ਪੱਕੇ ਤੌਰ ਤੇ ਮੋਹਰ ਲਾ ਦਿੱਤੀ ਹੈ ਕਿ ਤੁਹਾਡੀ ਸੰਘੀ ਤੇ ਬਿਠਾਵਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ Amritpal Singh ਨੂੰ। ਤਾਂ ਇੱਥੇ ਹੁਣ ਪੰਜਾਬ ਦੀ ਜਿਹੜੀ ਜਨਤਾ ਹੈ, ਤੁਸੀਂ ਅਕਸਰ ਵੇਖਿਆ ਹੋਣਾ ਪੰਜਾਬ ਦੇ ਲੋਕ ਕਮੈਂਟ ਕੀ ਕਰਦੇ ਆ ਵੀਡੀਓ ਦੇ ਥੱਲੇ ਕਿ ਭਾਈ Amritpal Singh Punjab ਦੇ ਮੁੱਖ ਮੰਤਰੀ ਹੋਣੇ ਚਾਹੀਦੇ ਆ, ਕਿਉਂਕਿ ਪੰਜਾਬ ਸਾਡਾ ਉਸ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕਣ ਵਾਲਾ ਕੌਣ ਹੈ? ਜਾਂ ਤਾਂ ਪਹਿਲਾਂ ਦੀਆਂ ਸਿਆਸੀ ਪਾਰਟੀਆਂ ਤੇ ਜਾਂ ਫਿਰ ਅੱਜ ਦੀ ਮੌਜੂਦਾ ਸਰਕਾਰ ਜਿਹੜੀ ਭਗਵੰਤ ਮਾਨ ਦੀ ਹਰ ਫਰੰਟ ਦੇ ਉੱਤੇ ਨਾਕਾਮ ਰਹੀ ਹੈ ਪੰਜਾਬ ਪ੍ਰਤੀ। ਤੇ ਇਹਨਾਂ ਸਰਕਾਰਾਂ ਤੋਂ ਅੱਕੇ ਹੋਏ ਲੋਕਾਂ ਨੇ ਭਗਵੰਤ ਮਾਨ ਨੂੰ ਲਿਆਂਦਾ ਸੀ ਔਰ ਭਗਵੰਤ ਮਾਨ ਨੇ ਵੀ ਤੁਹਾਡੇ ਸਾਹਮਣੇ ਕੀ ਕੀਤਾ ਪੰਜਾਬ ਦੇ ਅੰਦਰ, ਤੁਹਾਡੇ ਸਭ ਕੁਝ ਸਾਹਮਣੇ ਹੈ। ਤਾਂ ਇੱਥੇ ਹੁਣ ਪੰਜਾਬ ਦੀਆਂ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਤੇ ਨੌਜਵਾਨਾਂ ਨੂੰ ਸਮਝਣ ਦੀ ਲੋੜ ਹੈ ਕਿ ਜਿਹੜੀ ਵੋਟ ਦੀ ਚੋਟ ਤੁਸੀਂ ਕੀਤੀ ਹੈ ਉਹ ਤੁਹਾਡਾ ਬਿਲਕੁਲ ਯਾਨੀ ਇੱਕ ਘਾਣ ਕਰ ਚੁੱਕੀ ਹੈ, ਨੌਜਵਾਨੀ ਮਰ ਚੁੱਕੀ ਹੈ। ਅੱਸੀ ਪਰਸੈਂਟ ਜਿਵੇਂ ਮੈਂ ਕਹਿੰਦਾ ਹੁੰਦਾ ਪੰਜਾਬ ਦੀ ਨੌਜਵਾਨੀ ਦੇ ਵਿੱਚੋਂ ਨੌਜਵਾਨ ਚਲੇ ਗਏ ਨੇ। ਚਿੱਟੇ ਦੇ ਨਾਲ ਮੌਤਾਂ ਹੋਈਆਂ ਜਿਹੜੀਆਂ ਅਕਸਰ ਤੁਸੀਂ ਵੇਖੀਆਂ, ਇੱਕ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਮੌਤਾਂ ਇੱਕ ਇੱਕ ਦਿਨ ਦੇ ਵਿੱਚ ਹੁੰਦੀਆਂ ਸੀ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।